ਐਤਕੀ ਅੱਗ ਆ ਗਈ ਇੱਧਰੋਂ, ਮੈਂ ਇਕੱਲਾ ਹੀ ਡਟ ਗਿਆ। ਇੱਥੇ ਤਿੱਤਰੀ ਨੇ ਦਿੱਤੇ ਹੋਏ ਸੀ ਅੰਡੇ। ਮੈਨੂੰ ਅਫਸੋਸ ਹੈ, ਮੈਂ ਉਹ ਬਚਾ ਨਹੀਂ ਸਕਿਆ ਅੰਡੇ। ਤਿੱਤਰੀ ਵਰਲਾਪ ਕਰੇ ਇੱਥੇ ਬਹੁਤ ਵੱਡੀ। ਪਹਿਲਾਂ ਪਾਣੀ ਲੱਗਿਆ, ਗੋਡੇ ਦੁਖਣ, ਪਾਣੀ ਨਾਲ ਬਾਲਟੀ ਲੈ ਕੇ ਚੱਲ ਹੋਵੇ। ਫਿਰ ਮੈਂ ਸ਼ਾਖਾਂ ਲੰਮੀਆਂ ਲੰਮੀਆਂ ਬਿਰਛਾਂ ਦੀਆਂ ਵੱਢ ਕੇ ਬੁਝਾਉਣ ਲੱਗ ਪਿਆ। ਮੇਰਾ ਕੱਪੜਿਆਂ ਨੂੰ ਅੱਗ ਲੱਗ ਗਈ। ਮੈਂ ਇੱਥੋਂ ਪਾੜ ਕੇ ਆਪਣੀ ਕਮੀਜ਼ ਪਰੇ ਸਿੱਟੀ, ਤਾਂ ਇੱਦਾਂ ਇੱਥੇ ਫਿਰ ਅੱਗ ਮੈਂ ਰੋਕ ਲਈ ਇਕੱਲੇ ਨੇ। ਉਹ ਸੜਕ ਦੇ ਉੱਤੇ ਸਾਡੇ ਕਈ ਕਿਸਾਨ ਇੱਦਾਂ ਲੱਕ 'ਤੇ ਹੱਥ ਰੱਖ ਕੇ ਖੜ੍ਹੇ ਦੇਖਣ ਮੈਨੂੰ। ਕਿਸੇ ਦੇ ਗੰਨੇ ਖੜ੍ਹੇ, ਕਿਸੇ ਦੇ ਕੁੱਪ ਬੱਝਾ ਹੈ, ਕਿਸੇ ਦੀ ਤੂੜੀ ਪਈ ਆ, ਉਹ ਸਾਰੇ ਹੀ ਮੈਂ ਬਚਾ ਸਕਿਆ। ਮੈਨੂੰ ਖੁਸ਼ੀ ਹੋਈ। ਸਭ ਤੋਂ ਬੜੀ ਖੁਸ਼ੀ ਇਸ ਲਈ ਵੀ ਮੈਂ ਕਲਿਆਣਕਾਰੀ ਪੰਛੀਆਂ ਦੇ ਬੱਚੇ ਬਚਾਉਣ ਦਾ ਕੰਮ ਕੀਤਾ। ਬੜੇ ਹੱਲ ਆ ਜੀ, ਇੰਨੇ ਹੱਲ ਆ।
ਹੂੰ ਹੂੰ
ਗੰਢਾਂ ਬਣਾਉਣ ਦਾ ਵੀ ਹੈਗਾ, ਚੌਪਰ ਜਿਹੜਾ ਇਕੱਠੇ ਕਰਦਾ ਗੰਢਾਂ ਬਣਾਉਂਦਾ।
ਹੂੰ
ਇਹ ਜਿਹੜੀ ਪਰਾਲੀ ਆ, ਇਹ ਵਰਦਾਨ ਹੈ।
ਹੂੰ
ਇੱਕ ਤਾਂ ਇਹ ਇਕੱਲਾ ਇਹੀ ਨਹੀਂ ਵੀ ਢੇਰ ਇਹ ਬਣਾਉਂਦੀ ਆ ਜ਼ਮੀਨ ਲਈ, ਇਹਦੇ ਜਿਹੜੇ ਮਿੱਟੀ ਨੂੰ ਉਪਜਾਊ ਬਣਾਉਂਦੇ ਆ ਨਾ ਕੀੜੇ, ਉਹਨਾਂ ਨੂੰ ਵਧਣ ਫੁੱਲਣ ਦਾ ਅਤੇ ਕੰਮ ਕਰਨ ਦਾ ਮੌਕਾ ਜ਼ਿਆਦਾ ਮਿਲਦਾ ਇਹਦੇ ਥੱਲੇ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਆ, ਅੱਗ ਕੋਈ ਖੇਤਾਂ 'ਚ ਡੱਬੀ ਤੀਲੇ ਨਹੀਂ ਸੀ ਲਿਜਾਂਦਾ ਹੈ।
ਹਾਂ। ਹਾਂ।
ਝੋਨਾ ਤਾਂ ਲਾਉਣੇ ਹੀ ਲੱਗੇ ਆ 1970 ਦੇ ਨੇੜੇ ਤੇੜੇ ਜਾ ਕੇ, ਉਦੋਂ ਕੋਈ ਖੁਦਕੁਸ਼ੀ ਨਹੀਂ ਸੀ ਕਰਦਾ।
ਅੱਛਾ।
ਮੈਂ ਤਾਂ ਕਹਿੰਦਾ ਇੱਥੇ ਮੇਰੇ ਨਾਲ ਕਰ ਲੈਣ, ਮੈਂ ਇੱਦਾਂ ਹੀ ਬਿਜਾਈ ਕਰਨੀ ਆ।
ਅੱਛਾ ਜੀ। ਹਾਂ।
ਅਤੇ ਜਿਹਨੇ ਕਿਨੇ ਲਾਗੇ ਨਾ ਵਾਹ ਕੇ ਅੱਗ ਲਾ ਕੇ ਕੀਤਾ ਆ, ਉਹ ਮੇਰਾ ਤਾਂ ਉਹਦਾ ਟੱਕਰਾ ਕਰ ਲਵੇ।
ਹਾਂ।
ਇਹ 40 ਫੁੱਟ ਲੰਮਾ ਅਤੇ 24 ਫੁੱਟ ਚੌੜਾ ਖੱਡਾ ਅਤੇ 5.5 ਫੁੱਟ ਡੂੰਘਾ।
ਹਾਂਜੀ।
ਸਾਰਾ ਹੀ ਜਿਹੜਾ ਬਾਇਓਮਾਸ ਹੈ ਨਾ, ਖੇਤਾਂ ਦੀ ਬਚ ਖੁਚ ਘਾਸ ਖੋਦ ਦੇ ਇਕੱਠਾ ਕਰਦੇ ਹਾਂ।
ਸਾਰੀ ਖਰਪਤਵਾਰ।
ਆਹ ਪੱਤੇ ਜਿੰਨੇ ਇਕੱਠੇ ਕਰਕੇ ਇਹ ਜਿਹੜੀ ਤਹਿ ਚੜ੍ਹ ਜਾਂਦੀ ਹੈ ਨਾ ਬੂਟਿਆਂ ਦੇ ਪੱਤਿਆਂ ਦੀ, ਉਹ ਸਾਰਾ ਕਰਕੇ ਵਿੱਚ ਵਿੱਚ ਗੋਹਾ ਸੁੱਟ ਦਈਦਾ।
ਹੂੰ ਹੂੰ ਹੂੰ
ਇਹ ਸਭ ਤੋਂ ਵਧੀਆ ਰੂੜੀ ਜਿਹੜੀ ਹੈ ਤਿਆਰ ਹੋ।
ਖਾਦ ਬਣਦੀ ਹੈ।
ਮੈਂ ਐਤਕੀ ਅੱਗ ਆ ਗਈ ਇੱਧਰੋਂ, ਮੈਂ ਦੇਖੀ ਜਾਂਦਾ ਵੀ ਸੜਕ ਤਾਂ ਨਹੀਂ ਟੱਪਦੀ।
ਜੀ।
ਮੈਂ ਇਕੱਲਾ ਹੀ ਡਟ ਗਿਆ। ਇੱਥੋਂ ਮੈਂ ਇੱਥੇ ਤਿੱਤਰੀ ਨੇ ਦਿੱਤੇ ਹੋਏ ਸੀ ਅੰਡੇ। ਮੈਨੂੰ ਅਫਸੋਸ ਹੈ, ਮੈਂ ਉਹ ਬਚਾ ਨਹੀਂ ਸਕਿਆ ਅੰਡੇ। ਤਿੱਤਰੀ ਵਰਲਾਪ ਕਰੇ ਇੱਥੇ ਬਹੁਤ ਵੱਡੀ। ਤਾਂ ਫੇਰ ਮੈਂ ਸ਼ਾਖਾਂ ਲਈਆਂ, ਪਹਿਲਾਂ ਪਾਣੀ ਲੱਗਿਆ, ਗੋਡੇ ਦੁਖਣ, ਪਾਣੀ ਨਾਲ ਬਾਲਟੀ ਲੈ ਕੇ ਚੱਲ ਹੋਵੇ। ਫਿਰ ਮੈਂ ਸ਼ਾਖਾਂ ਲੰਮੀਆਂ ਲੰਮੀਆਂ ਬਿਰਛਾਂ ਦੀਆਂ ਵੱਢ ਕੇ ਬੁਝਾਉਣ ਲੱਗ ਪਿਆ। ਫਿਰ ਮੇਰੇ ਉੱਥੇ ਬੱਚੇ ਸੀ, ਟਟੀਹਰੀਆਂ ਨੇ ਦਿੱਤੇ ਉਹ, ਜਿਵੇਂ ਇਹ ਤਿੱਤਰੀਆਂ ਅਤੇ ਟਟੀਹਰੀਆਂ ਇਹ ਜ਼ਮੀਨ 'ਤੇ ਬੱਚੇ ਦਿੰਦੀਆਂ, ਅੰਡੇ ਦਿੰਦੀਆਂ। ਤਾਂ ਉਹ ਮੈਂ ਕਿਹਾ ਬਈ ਬੱਚੇ ਸੜ ਗਏ ਤਾਂ ਮੇਰਾ ਮਿਸ਼ਨ ਫੇਲ ਹੋ ਜਾਣਾ। ਮੈਂ ਅੱਗ ਬੁਝਾਉਂਦਾ ਚਲੇ ਗਿਆ। ਉੱਥੇ ਜਾ ਕੇ ਉਹ ਅੱਗ ਮਈ ਮਹੀਨੇ ਦੀ ਕਣਕ ਦੇ ਨਾੜ ਨੂੰ ਲਾਈ, ਉਹ ਰਾਖਸ਼ ਵਾਂਗੂ ਆਈ ਭੱਜ ਕੇ, ਮੇਰਾ ਕੱਪੜਿਆਂ ਨੂੰ ਅੱਗ ਲੱਗ ਗਈ।
ਜੀ।
ਮੈਂ ਇੱਥੋਂ ਪਾੜ ਕੇ ਆਪਣੀ ਕਮੀਜ਼ ਪਰੇ ਸਿੱਟੀ, ਤਾਂ ਮੈਂ ਚੱਲ ਪਿਆ ਫਿਰ ਅੱਗ ਨੂੰ ਬੁਝਾਉਂਦਾ। ਉੱਥੇ ਤੇ ਟਾਕਰਾ ਕੀਤਾ, ਉਹ ਜਿੱਥੇ ਜਾ ਕੇ ਖਤਮ ਹੁੰਦਾ ਮੇਰੇ ਖੇਤ। ਫਿਰ ਮੈਂ ਇੱਧਰ ਨੂੰ ਜਿਹੜਾ ਬੰਨਾ ਜਾਂਦਾ ਉਹਦਾ ਵੀ ਮੈਂ ਝਾੜੂ ਲਿਆ, ਰੀਣ ਜਿਹੀ ਜਿਹੜੀ ਆੜ 'ਚ ਪਈ ਸੀ ਉਹ ਵੀ ਬਾਹਰ ਸਿੱਟੀ। ਤਾਂ ਇੱਦਾਂ ਇੱਥੇ ਫਿਰ ਅੱਗ ਮੈਂ ਰੋਕ ਲਈ ਇਕੱਲੇ ਨੇ। ਉਹ ਸੜਕ ਦੇ ਉੱਤੇ ਸਾਡੇ ਕਈ ਕਿਸਾਨ ਇੱਦਾਂ ਲੱਕ 'ਤੇ ਹੱਥ ਰੱਖ ਕੇ ਖੜ੍ਹੇ ਦੇਖਣ ਮੈਨੂੰ। ਮੈਂ ਆਹ ਸਾਰਾ ਇਲਾਕਾ ਬਚਾ ਲਿਆ। ਅੱਛਾ, ਇੱਥੇ ਕਿਸੇ ਦੇ ਗੰਨੇ ਖੜ੍ਹੇ, ਕਿਸੇ ਦੇ ਕੁੱਪ ਬੱਝਾ ਹੈ, ਕਿਸੇ ਦੀ ਤੂੜੀ ਪਈ ਆ, ਉਹ ਸਾਰੇ ਹੀ ਮੈਂ ਬਚਾ ਸਕਿਆ। ਮੈਨੂੰ ਖੁਸ਼ੀ ਹੋਈ। ਸਭ ਤੋਂ ਬੜੀ ਖੁਸ਼ੀ ਇਸ ਲਈ ਵੀ ਮੈਂ ਕਲਿਆਣਕਾਰੀ ਪੰਛੀਆਂ ਦੇ ਬੱਚੇ ਬਚਾਉਣ ਦਾ ਕੰਮ ਕੀਤਾ।
ਤਿਤਲੀ ਬਰਲਾਪ ਕਰੇ ਬਹੁਤ ਵੱਡੀ ਪੱਧਰ 'ਤੇ। ਸੋ ਕੋਈ ਨਹੀਂ ਸੋਚ ਰਿਹਾ ਇਹ ਪੰਛੀ ਤਾਂ ਸਾਡੇ ਪ੍ਰਾਣ ਆਧਾਰ ਆ, ਇਹ ਸਾਡੀ ਸ੍ਰਿਸ਼ਟੀ ਦੀ ਖੂਬਸੂਰਤੀ ਹੈ।
ਹੂੰ।
ਇਹ ਤਾਂ ਮਿੱਤਰ ਕੀੜੇ ਜਿਹੜੇ ਆ, ਇਹ ਉਹਨਾਂ ਦੇ ਨੁਕਸਾਨ ਨਹੀਂ ਕਰਦੇ, ਦੁਸ਼ਮਣ ਕੀੜਿਆਂ ਨੂੰ ਇਹ ਖਾ ਕੇ। ਹੁਣ ਇਹ ਕਿਸਾਨ ਮੈਨੂੰ ਕਹਿੰਦਾ ਜੀ ਮੇਰੇ ਬੰਗਲੇ ਬਹੁਤ ਆ ਮੱਕੀ ਦੇ। ਮੈਂ ਕਿਹਾ ਧੰਨ ਭਾਗ ਆ ਬੰਗਲੇ, ਤੇਰੀ ਜਿਹੜੀ ਸੁੰਡੀ ਪੈ ਰਹੀ ਨਾ ਸਟੈਮ ਬੋਰਰ ਆ, ਅਫਰੀਕਨ ਆਰਮੀ ਫਾਲਵਰਮ ਜਿਹੜਾ, ਉਹਦੇ ਇਹ ਸੁੰਡੀਆਂ ਖਾਣ ਆਏ ਹੋ ਆ ਸਾਰੀ। ਸਵਾਗਤ ਕਰ ਇਹਨਾਂ ਦਾ।
ਲੱਗਦਾ ਆ ਵੀ ਇਸ ਤੋਂ ਮੋੜਾ ਪੈ ਜਾਏਗਾ?
ਬੜਾ ਮੁਸ਼ਕਿਲ ਲੱਗਦਾ, ਜਿਹੜੀ ਕਿਸਾਨ ਦੀ ਮਾਨਸਿਕਤਾ ਬਣ ਗਈ ਹੈ ਨਾ, ਉਹਨੂੰ ਬਦਲਣ ਲਈ ਤਿਆਰ ਨਹੀਂ ਹੈ ਕਿਸਾਨ।
ਹਾਂ।
ਮੈਂ ਕਹਿੰਦਾ ਸਾਡੇ ਕਿਸਾਨਾਂ ਨੇ ਜੰਗਲ ਪੱਟੇ ਮੱਧਿਆ ਪ੍ਰਦੇਸ਼ ਦੇ ਵਿੱਚ, ਤਰਾਈ ਦੇ ਵਿੱਚ, ਯੂਪੀ ਦੇ ਵਿੱਚ, ਸਾਰੇ ਖੇਤਾਂ 'ਚ ਮਿਲਾਏ।
ਹੂੰ।
ਕੈਲੀਫੋਰਨੀਆ 'ਚ ਮੈਂ ਜਿਹੜੇ ਡਾਲੇ ਦੇਖੇ ਆ, ਵੱਢ ਕੇ ਨਾ ਨਰਮਾ ਵੀ ਹੱਥੇ ਗਿਆ, ਸਾਰਾ ਖੇਤਾਂ ਦੇ ਵਿੱਚ ਰਲਾਉਂਦੇ।
ਹੂੰ।
ਉਹ ਐਡੇ ਕੰਮ ਕਰ ਲਏ ਆ, ਜਦ ਹੁਣ ਨਾਲੀ ਬਣਾ ਲਈ, ਮੁੰਡ ਰਹਿ ਗਏ ਆ, ਤਾਂ ਇਹਨੂੰ ਤੁਸੀਂ ਨਹੀਂ ਵਿੱਚ ਖਪਾ ਸਕਦੇ ਹੈ।
ਹੂੰ। ਹੂੰ।
ਕਿੱਡੀ ਕੁ ਇਹ ਗੱਲ ਹੈਗੀ ਆ। ਇੰਨਾ ਅਤਿਆਚਾਰ ਕਰਦੇ ਆ, ਇੰਨਾ ਬਿਰਛਾਂ 'ਤੇ ਅਤਿਆਚਾਰ ਕਰਦੇ ਆ, ਜਿਹੜੇ ਸਾਡੇ ਵਾਤਾਵਰਨ ਸੰਤੁਲਨ ਕਾਇਮ ਰੱਖਦੇ ਆ।
ਹੂੰ।
ਇਹ ਗ੍ਰੀਨ ਹਾਊਸ ਪ੍ਰਭਾਵ ਦੀ ਜਿਹੜੀ ਗੈਸਾਂ ਦੀ ਲੇਅਰ ਆ, ਉਹਦੇ ਕਰਕੇ ਗਰਮੀ ਭੰਡਾਰ ਹੋ ਰਹੀ ਹੈ ਦਿਨੋਂ ਦਿਨ ਥੱਲੇ ਆ ਜਾਂਦੀ, ਥੱਲੇ ਫਿਰ ਬਾਹਰ ਨਹੀਂ ਨਿਕਲਦੀ।
ਹੂੰ। ਹੂੰ। ਹੂੰ।
ਉਹਦੇ ਕਰਕੇ ਜਿਹੜੇ ਆ ਮੀਂਹ ਬੇਹਿਸਾਬੇ ਪੈ ਰਹੇ, ਉਹਦੇ ਕਰਕੇ ਹਨੇਰੀਆਂ ਚੱਲ ਰਹੀਆਂ, ਉਹਦੇ ਕਰਕੇ ਗਰਮੀ ਵੱਧ ਰਹੀ ਹੈ ਔਰ ਉਹਦੇ ਕਰਕੇ ਸਾਰੇ ਜੋ ਵਿਗਾੜ ਆ ਨਾ, ਜਾਣੀ ਜਿਹੜਾ ਕੁਦਰਤ ਦਾ ਮੌਸਮਾਂ ਦਾ ਸ਼ਡਿਊਲ ਹੈ, ਉਹ ਸਾਰਾ ਭੰਗ ਹੋ ਗਿਆ।
ਹੂੰ। ਹੂੰ।
ਇਹਨਾਂ ਅੱਗਾਂ ਲਾਉਣ ਲਈ, ਇਹ ਗੈਸਾਂ ਪੈਦਾ ਕਰਨ ਲਈ, ਹੋਰ ਵੀ ਕਈ ਸਾਧਨਾਂ ਨਾਲ ਗੈਸਾਂ ਪੈਦਾ ਕਰ ਰਹੇ ਨੇ ਲੋਕ, ਪਰ ਸਾਨੂੰ ਕਿਸਾਨਾਂ ਨੂੰ ਤਾਂ ਇਹ ਸੋਚਣਾ ਚਾਹੀਦਾ।
ਹੂੰ। ਹੂੰ। ਹੂੰ।
ਉਹ ਲੋਕਾਂ ਦਾ ਇੰਡਸਟਰੀ ਵਾਲਿਆਂ ਨੇ ਰਾਤ ਕੰਮ ਕਰਨਾ ਅੰਦਰ ਜਾ ਕੇ ਕਮਰਿਆਂ ਦੇ, ਜਿਹੜੇ ਗੱਡੀਆਂ ਵਾਲੇ ਫੈਲਾਉਂਦੇ ਆ ਪੋਲੂਸ਼ਨ, ਉਹਨਾਂ ਨੇ ਕਾਰਾਂ 'ਚ ਬੈਠ ਕੇ ਚਲੇ ਜਾਣਾ।
ਹੂੰ।
ਸਾਡੀ ਤਾਂ ਸਾਰੀ ਖੇਤੀ ਕੁਦਰਤ ਦੀ ਇਸ ਮਹਾਮਾਰੀ ਥੱਲੇ ਆ।
ਹੁਣ ਇਹ ਪਰਾਲੀ ਜਿਹੜੀ ਆ, ਕੀ ਇਹ ਵਾਕਈ ਖੇਤ ਦੀ ਏਡੀ ਵੱਡੀ ਦੁਸ਼ਮਣ ਹੈ ਸਾਡੇ ਲਈ? ਵਾਕਈ ਏਡੀ ਵੱਡੀ ਸਮੱਸਿਆ ਆ ਵੀ ਜਿਹੜੀ ਮਤਲਬ ਸਾਨੂੰ ਅੱਗ ਲਾਏ ਬਿਨਾਂ ਕੋਈ ਹੱਲ ਹੈ ਹੀ ਨਹੀਂ ਗਾ ਇਹਦਾ?
ਬੜੇ ਹੱਲ ਆ ਜੀ, ਇੰਨੇ ਹੱਲ ਆ।
ਹੂੰ। ਹੂੰ।
ਗੰਢਾਂ ਬਣਾਉਣ ਦਾ ਵੀ ਹੈਗਾ, ਚੌਪਰ ਜਿਹੜਾ ਇਕੱਠੇ ਕਰਦਾ, ਵਾਹੁਣ ਦਾ ਵੀ ਹੋ ਸਕਦਾ ਆ ਤਵੀਆਂ ਦੇ ਨਾਲ। ਹੈਪੀ ਸੀਡਰ ਆ ਗਿਆ, ਸੁਪਰ ਸੀਡਰ ਆ ਗਿਆ, ਸਮਾਰਟ ਸੀਡਰ ਆ ਗਿਆ ਹੈ ਖੜੀ ਪਰਾਲੀ 'ਚ ਬੀਜਣ ਵਾਲੇ।
ਹੂੰ। ਹੂੰ।
ਇਹ ਜਿਹੜੀ ਪਰਾਲੀ ਹੈ, ਇਹ ਵਰਦਾਨ ਹੈ ਜ਼ਮੀਨ ਲਈ।
ਹੂੰ।
ਇਹਦੇ ਜਿਹੜੇ ਮਿੱਟੀ ਨੂੰ ਉਪਜਾਊ ਬਣਾਉਂਦੇ ਆ ਨਾ ਕੀੜੇ, ਉਹਨਾਂ ਨੂੰ ਵਧਣ ਫੁੱਲਣ ਦਾ ਤੇ ਕੰਮ ਕਰਨ ਦਾ ਮੌਕਾ ਜ਼ਿਆਦਾ ਮਿਲਦਾ ਇਹਦੇ ਥੱਲੇ।
ਹੂੰ। ਹੂੰ।
ਜ਼ਮੀਨ ਨੂੰ ਉਪਜਾਊ ਬਣਾਉਂਦੀ ਆ।
ਹੂੰ।
ਪਰ ਹੈਰਾਨੀ ਆ ਵੀ ਪਤਾ ਨਹੀਂ ਕਿਉਂ ਅੱਗ ਲਾਉਣ ਦਾ ਰੁਝਾਨ ਵਿਕਸਿਤ ਹੋ ਗਿਆ ਸਾਰੇ ਪੰਜਾਬ 'ਚ ਹੀ।
ਹੂੰ। ਸ਼ੁਰੂ ਤੋਂ ਹੀ ਸੀ ਇਹ?
ਤੁਸੀਂ ਇਹ ਦੇਖੋ ਵੀ ਮੇਰੇ ਜ਼ਿਲ੍ਹੇ ਦਾ ਮੈਨੂੰ ਪਤਾ ਆ, ਇਹ ਸਮੱਸਿਆ ਆ ਸਕਦੀ ਆ ਆਲੂ ਲਾਉਣ ਵਾਲਿਆਂ ਨੂੰ ਤੇ ਮਟਰ ਬੀਜਣ ਵਾਲਿਆਂ ਨੂੰ।
ਹੂੰ। ਹੂੰ।
ਕਣਕ ਵਾਲਿਆਂ ਨੂੰ ਕੋਈ ਸਮੱਸਿਆ ਨਹੀਂ, ਬਹੁਤ ਮਸ਼ੀਨਾਂ ਆ ਗਈਆਂ, ਬਹੁਤ ਸਾਰੇ ਵਿਕਲਪ ਪੈਦਾ ਹੋ ਗਏ ਆ।
ਹੂੰ। ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਆਲੂ ਲਾਉਂਦੇ ਆ ਤੇ ਮਟਰ ਲਾਉਂਦੇ, ਉਹਨਾਂ ਨੂੰ ਅੱਗ ਲਾਉਣੀ ਪੈਣੀ?
ਤੇ ਹੁਣ ਜਿਹੜੇ ਨਹੀਂ, ਮੈਂ ਜ਼ਿਲ੍ਹੇ 'ਚ ਦੇਖਿਆ ਜਿਹੜੇ ਆਲੂ ਲਾਉਂਦੇ ਤੇ ਮਟਰ ਲਾਉਂਦੇ, ਕੋਈ ਅੱਗ ਨਹੀਂ ਲਾਉਂਦਾ।
ਹੂੰ। ਹੂੰ।
ਮੈਂ ਨਹੀਂ ਕਿਤੇ ਦੇਖਿਆ, ਹੋ ਸਕਦਾ ਕਿਤੇ ਹੋਵੇ, ਮੇਰੇ ਨਾ ਖਿਆਲ 'ਚ ਹੋਵੇ, ਪਰ ਮੈਂ ਦੇਖਿਆ ਉਹ ਲੋਕ ਨਹੀਂ ਲਾਉਂਦੇ।
ਹੂੰ।
ਜਿਹੜੇ ਕਣਕ ਬੀਜਦੇ ਉਹੀ ਲਾਉਂਦੇ ਅੱਗ।
ਪਰ ਕੀ ਕਣਕ ਵਾਲੇ ਲਈ ਵਾਕਈ ਅੱਗ ਲਾਉਣਾ ਜ਼ਰੂਰੀ ਆ ਪਰਾਲੀ ਨੂੰ?
ਨਹੀਂ, ਤਸੱਲੀ ਨਹੀਂ ਹੁੰਦੀ ਉਹਨਾਂ ਦੀ।
ਹੂੰ।
ਉਹ ਸੋਚਦੇ ਆ ਭਈ ਐਨ ਸ਼ੱਕਰ ਵਰਗਾ ਖੇਤ ਹੋਵੇ।
ਅਸੀਂ ਆਹ ਚੀਜ਼ ਨੂੰ ਕਹਿ ਦਿੰਦੇ ਆ ਵੀ ਆਹ ਚੀਜ਼ ਗਲਦੀ ਨਹੀਂ ਖੇਤਾਂ ਦੇ ਵਿੱਚ, ਵਾਕਈ ਨਹੀਂ ਗਲਦੀ?
ਇਹ ਤਾਂ ਜਦ ਪਹਿਲਾ ਪਾਣੀ ਦੇਣਾ, ਇਹ ਤਾਂ ਉਦੋਂ ਹੀ ਗਲ ਜਾਣੀ ਆ ਪਹਿਲੇ ਪਾਣੀ ਨਾਲ ਹੀ।
ਹਾਂ,
ਇਹਨੇ ਮਦਦ ਕਰਨੀ ਆ ਫਸਲ ਦੀ,
ਹੂੰ
ਜੜ੍ਹ ਨੂੰ ਬਚਾਉਣਾ ਗਰਮੀ ਸਰਦੀ ਤੋਂ ਬਚਪਨ 'ਚ ਕਣਕ ਨੂੰ, ਫੇਰ ਇਹਨੇ ਕੀੜਿਆਂ ਨੂੰ ਰੱਖਿਆ ਦੇਣੀ ਆ ਜਿਹੜੇ ਮਿੱਟੀ ਨੂੰ ਉਪਜਾਊ ਬਣਾਉਂਦੇ ਆ, ਤੇ ਫੇਰ ਇਹ ਸਾਰੀ ਗਲ ਕੇ ਰੂੜੀ ਬਣ ਜਾਣੀ।
ਹੂੰ ਹੂੰ। ਜਿਹੜੇ ਰੁਝਾਨ ਆ ਇਹ ਸ਼ੁਰੂ ਤੋਂ ਹੁੰਦੇ ਸੀ, ਆਜ਼ਾਦੀ ਤੋਂ ਪਹਿਲਾਂ ਦੇ ਜਾਂ ਬਾਅਦ ਚ ਸੀਗੇ ਰੁਝਾਨ ਅੱਗ ਉੱਗ ਲਾਉਣ ਦੇ? ਮਤਲਬ ਲਾਉਂਦੇ ਸੀ ਲੋਕੀ ਉਦੋਂ ਵੀ?
ਨਾ, ਪਹਿਲੀ ਗੱਲ ਤਾਂ ਇਹ ਆ, ਅੱਗ ਕੋਈ ਖੇਤਾਂ 'ਚ ਡੱਬੀ ਤੀਲੇ ਨਹੀਂ ਸੀ ਲਿਜਾਂਦਾ ਹੈ।
ਹਾਂ ਹਾਂ।
ਝੋਨਾ ਤਾਂ ਲਾਉਣੇ ਹੀ ਲੱਗੇ ਆ 1970 ਦੇ ਨੇੜੇ ਤੇੜੇ ਜਾ ਕੇ।
ਅੱਛਾ।
ਉਦੋਂ ਤਾਂ ਹੱਥ ਨਾਲ ਕਟਾਈ ਕਰਦੇ ਹੁੰਦੇ ਸੀਗੇ, ਢੇਰ ਲਾ ਦੇਣਾ ਤੇ ਪਰਾਲੀ ਚੱਕ ਦੇਣੀ ਲੋਕਾਂ ਨੇ, ਤੇ ਉਦੋਂ ਅੱਗ ਲਾਉਣ ਦੀ ਕੋਈ ਸਮੱਸਿਆ ਹੀ ਨਹੀਂ।
ਹੂੰ।
ਇਹ ਤਾਂ ਕਿਤੇ 1980 ਤੋਂ ਨੇੜੇ ਤੇੜੇ ਹੋਣਾ ਜਾਂ ਇਹ ਤੋਂ ਬਾਅਦ ਰੁਝਾਨ ਸ਼ੁਰੂ ਹੋਇਆ ਅੱਗ ਲਾਉਣ ਦਾ।
ਹੂੰ
ਉਦੋਂ ਕੋਈ ਖੁਦਕੁਸ਼ੀ ਨਹੀਂ ਸੀ ਕਰਦਾ, ਸਾਰਾ ਹੀ ਜਿਹੜਾ ਘਾਹ ਫੂਸ ਆ ਖੇਤਾਂ 'ਚ ਹੀ ਦੱਬਦੇ ਹੁੰਦੇ ਸੀ।
ਹੂੰ। ਹੂੰ।
ਢੇਰ ਆਪਣਾ ਹੀ ਹੁੰਦਾ ਸੀ, ਖਾਦਾਂ ਦਾ ਨਾਂ ਨਿਸ਼ਾਨ ਨਹੀਂ ਸੀ ਕਿਤੇ। ਅੱਛਾ, ਜਿਹਨਾਂ ਕੋਲ ਡੰਗਰ ਆ ਉਹ ਢੇਰ ਦੇ ਵਿੱਚ ਸਿੱਟੀ ਜਾਓ ਗੋਹਾ ਵੀ, ਉਹ ਇੰਨਾ ਵਧੀਆ ਖਾਦ ਬਣੇਗੀ, ਗਾਹਾਂ ਜਾ ਕੇ ਤੁਸੀਂ ਖਿਲਾਰ ਕੇ ਉਹਨੂੰ ਖੇਤ ਦੇ ਵਿੱਚ ਉਹ ਤੋਂ ਖਾਦ ਦਾ ਕੰਮ ਲੈ ਸਕਦੇ।
ਹਾਂ, ਹੂੰ। ਹੂੰ। ਜਿਹੜੇ ਅੱਗਾਂ ਲੱਗਣੀਆਂ ਸਨ 80 ਕੁ ਦੇ ਗੇੜ ਤੋਂ ਸ਼ੁਰੂ ਤੁਸੀਂ ਕਹਿੰਦੇ ਹੁੰਦੀਆਂ ਆ, ਹਨਾ?
ਹੂੰ ਹੂੰ
ਹੁਣ ਅੱਜ 45 ਸਾਲ ਲਗਭਗ ਹੋ ਚੱਲੇ, 46 ਸਾਲ, ਇਹਨਾਂ 46 ਸਾਲਾਂ 'ਚ ਅੱਗ ਲਾ ਲਾ ਕੇ ਕੀ ਖੱਟਿਆ?
ਹੂੰ ਹੂੰ। ਅਗਿਆਨਤਾ ਖੱਟੀ ਹੈ।
ਹੂੰ
ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਤਾਂ ਧੂੰਏ ਦਾ ਸ਼ਿਕਾਰ ਉਹ ਤਾਂ ਆਮ ਲੋਕ ਹੋ ਸਕਦੇ ਆ, ਬਾਕੀ ਜਿਹੜੇ ਨੁਕਸਾਨ ਹੁੰਦੇ ਉਹ ਕਿਸਾਨ ਦੇ ਹੀ ਹੋਣੇ ਆ।
ਹੂੰ। ਹੂੰ।
ਜਿਹੜਾ ਹੁਣ ਮਿੱਟੀ ਦੇ ਸੈੱਲ ਜਲ ਜਾਂਦੇ ਆ, ਆਖਰ ਤਾਂ ਇਹ ਜੀਵਾਣੂ ਜਿਹੜੇ ਨਾ ਇਕੱਠੇ ਹੋ ਕੇ ਮਿੱਟੀ 'ਚ ਇਕੱਠੇ ਹੋਏ ਆ ਉੱਪਰ।
ਹੂੰ। ਹੂੰ।
ਜੇ 10 ਫੁੱਟ ਹੇਠ ਦੀ ਮਿੱਟੀ ਕੱਢ ਕੇ ਤੁਸੀਂ ਕੋਈ ਚੀਜ਼ ਬੀਜ ਕੇ ਦੇਖੋ, ਹੋਣੀ ਹੀ ਨਹੀਂ ਹੈ।
ਹੂੰ।
ਇਹ ਉੱਪਰਲੀ ਮਿੱਟੀ 'ਚ ਹੀ ਆ, ਕਿਉਂਕਿ ਇਹਦੇ ਜੀਵਾਣੂ ਆ, ਉਹ ਜੀਵਾਣੂ ਸਾਰੇ ਸੜ ਜਾਂਦੇ ਆ।
ਹੂੰ। ਹੂੰ।
ਮਿੱਟੀ ਨੂੰ ਉਪਜਾਊ ਬਣਾਉਣ ਵਾਲੇ ਕੀੜੇ ਸੜ ਜਾਂਦੇ ਆ, ਫਸਲਾਂ ਦੇ ਜਿਹੜੇ ਦੁਸ਼ਮਣ ਕੀੜਿਆਂ ਨੂੰ ਖਤਮ ਕਰਨ ਵਾਲੇ ਪੰਛੀ ਸੜ ਜਾਂਦੇ ਆ, ਜਿਹਨੇ ਸੰਤੁਲਨ ਕਾਇਮ ਰੱਖਿਆ ਆ ਵਾਤਾਵਰਨ ਦਾ ਬਿਰਛਾਂ ਨੇ, ਉਹ ਸਾਰੇ ਜਲ ਜਾਂਦੇ ਆ।
ਹੂੰ।
ਉਹਨਾਂ ਦਾ ਕਦੇ ਨੁਕਸਾਨ ਦਾ ਅੰਦਾਜ਼ਾ ਲਾਇਆ ਹੈ
ਹੂੰ।
ਕਿਸਾਨਾਂ ਨੇ? ਤੇ ਜਿਹੜਾ ਵਾਤਾਵਰਨ ਨੂੰ ਅਸੀਂ ਨਾ ਇਹ ਭੰਗ ਕਰ ਦਿੱਤਾ ਹੈ ਨਾ ਗੈਸਾਂ ਦੇ ਨਾਲ, ਉਹਦਾ ਕਦੇ ਅੰਦਾਜ਼ਾ ਲਾਇਆ ਹੈ? ਕਿਸਾਨਾਂ ਨੂੰ ਲਾਉਣਾ ਚਾਹੀਦਾ, ਕਿਉਂਕਿ ਇਹਨਾਂ ਦਾ ਤਾਂ ਖੁੱਲ੍ਹੇ ਅਸਮਾਨ ਦੇ ਵਿੱਚ ਨਾ ਕੁਦਰਤੀ ਆਫਤਾਂ ਦੀ ਮਾਰ ਥੱਲੇ ਆ ਕਾਰੋਬਾਰ ਸਾਰੇ। ਦੂਜਿਆਂ ਨੇ ਨਹੀਂ ਲਾਉਣਾ, ਉਹ ਇੰਡਸਟਰੀ ਵਾਲੇ ਫੈਲਾਉਂਦੇ ਪੋਲੂਸ਼ਨ, ਉਹਨਾਂ ਨੂੰ ਕੀ ਆ, ਅੰਦਰ ਕੰਮ ਕਰਨਾ।
ਬਾਪੂ, ਝਾੜ ਨੂੰ ਕਿੰਨਾ ਕੁ ਫਰਕ ਪੈ ਜਾਂਦਾ? ਵੈਸੇ ਮੰਨ ਲਓ ਵੀ ਪਰਾਲੀ ਆਪਾਂ ਕਹਿੰਦੇ ਹਾਂ ਵੀ ਵਿੱਚ ਵਾਹਤੀ ਜਾਂ ਇੱਦਾਂ, ਕਿੰਨਾ ਕੁ ਫਰਕ ਪੈ ਜਾਊਗਾ ਝਾੜ ਨੂੰ ਫਿਰ ਵੀ?
ਮੇਰੇ ਤਾਂ ਮੈਂ ਹੁਣ ਤਾਂ ਬਹੁਤ ਘੱਟ ਕਰਤਾ ਝੋਨਾ, ਤਾਂ ਹੀ ਲਾਈਦਾ ਐਵੇਂ ਪਤਾ ਲੱਗਦਾ ਰਹੇ ਇਹਦੇ 'ਚ ਮੁਸ਼ਕਲਾਂ ਕੀ ਆ।
ਜੀ। ਓਕੇ ਜੀ।
ਅਤੇ ਮੇਰਾ ਤਾਂ ਜਿਹੜਾ ਨਾ ਇਹ ਬਾਇਓਮਾਸ ਤੋਂ ਬਿਨਾਂ ਸੀ, ਮੇਰਾ ਤਾਂ ਝਾੜ ਉਹਦੇ ਨਾਲੋਂ ਵੱਧ ਹੁੰਦਾ ਰਿਹਾ ਹਰ ਸਾਲ ਹੀ, ਘੱਟ ਨਹੀਂ।
ਹੂੰ।
ਹਾਂ, ਕੋਈ ਪੈ ਜਾਵੇ ਚੱਕਰ ਕਿਸੇ ਤਰ੍ਹਾਂ ਦਾ, ਜ਼ਿਆਦਾ ਬਾਦਲ ਹੋ ਜਾਏ, ਪਰਾਲੀ ਇਕੱਠੀ ਹੋ ਜਾਏ, ਕੁਛ ਨਾਗੇ ਪੈ ਜਾਣ, ਉਹਦਾ ਅਸਰ ਹੋ ਸਕਦਾ। ਪਰ ਜੇ ਰਲਾ ਮਿਲਾ ਕੇ ਨਾ ਟਰਾਇਲ ਕਰਕੇ ਪਰਤਾਵਾ ਕਰਕੇ ਦੇਖੀਏ ਤਾਂ ਜਿਹੜੀ ਇਹ ਪਰਾਲੀ ਤਾਂ ਨਾੜ ਵਾਲੀ ਕਣਕ ਦਾ ਵੱਢ ਹੈਗੇ ਉਹ ਜ਼ਿਆਦਾ ਝਾੜ ਦਿੰਦੇ ਨੇ ਦੂਜੇ ਨਾਲੋਂ।
ਹੂੰ। ਹੂੰ। ਹੂੰ।
ਅੱਛਾ, ਹੁਣ ਕਣਕ ਦੇ ਮੈਂ ਪੁਰਾਣੇ ਸਮੇਂ ਤੋਂ ਖੇਤੀ ਕਰਦਾ, ਜਾਣੀ ਕਹਿੰਦੇ ਪਈ ਘੁੰਡੀ ਤਰ ਜਾਂਦੀ ਉੱਤੇ ਜੀ।
ਹੂੰ। ਹੂੰ।
ਮੈਂ ਜਿੰਨੇ ਚਿਰ ਦਾ ਖੇਤੀ ਕਰਦਾ, ਝੋਨਾ ਬਾਸਮਤੀ ਲਾਉਂਦੇ ਰਹੇ, ਕਦੇ ਕਿਤੇ ਘੁੰਡੀ ਨਹੀਂ ਤਰੀ ਹੈ, ਕੋਈ ਸਮੱਸਿਆ ਹੀ ਨਹੀਂ ਆਈ ਹੈ।
ਹੂੰ। ਹੂੰ।
ਤੇ ਹੁਣ ਚੰਗੇ ਪਾਸੇ ਨੂੰ ਕੋਈ ਕਦਮ ਵਧਾਉਣਾ ਚਾਹੀਦਾ ਅੱਗੇ। ਤੁਸੀਂ ਪਿੱਛੇ ਕਵਰੇਜ ਕੀਤੀ ਸੀ ਮੇਰੇ ਗੁਆਂਢੀ ਪਿੰਡ ਰੇਪੇ,
ਹਾਂ।
ਪਿਛਲੇ ਸਾਲ ਵੀ ਉਹਨੇ ਲਾਇਆ ਸਿੱਧੀ ਬਿਜਾਈ ਦਾ ਝੋਨਾ, ਐਤਕੀ ਵੀ ਲਾਇਆ, ਦੁਨੀਆ ਦੇਖਣ ਆਈ।
ਹੂੰ।
ਮੈਂ ਖੁਦ ਦੋ ਦੋ ਵਾਰੀ ਤਿੰਨ ਤਿੰਨ ਵਾਰੀ ਦੇਖਣ ਗਿਆ, ਬੇਮਿਸਾਲ ਝਾੜ ਦਿੱਤਾ ਉਹਨੇ। ਪਰ ਸਾਡੇ ਕਿਸਾਨ ਅਪਣਾਏ ਨਹੀਂ ਰਹੇ। ਨਵੇਂ ਲੀਹ 'ਤੇ ਪੈਰ ਧਰਨ ਦਾ ਨਾ ਇਹ ਜਾਚ ਤਾਂ ਜ਼ਰੂਰਤ ਹੀ ਹੈ ਨਹੀਂ। ਨਵਾਂ ਕੁਛ ਕਰਕੇ ਨਹੀਂ ਰਾਜੀ।
ਹੂੰ।
ਨਵਾਂ ਕੁਛ ਹੋਣਾ ਖੇਤਾਂ ਦੇ ਆਤਮਾ ਰਚਾ ਕੇ ਵਿੱਚ ਦੇਖ ਕੇ ਵੀ ਕਿਹੜੀ ਦਵਾਈ ਕਰਨੀ ਆ, ਉਹਦਾ ਜਿਹੜਾ ਪੰਪ ਦੀ ਨੋਜ਼ਲ ਕਿੰਨੀ ਕੱਸ ਕੇ ਰੱਖਣੀ ਆ, ਪੰਪ ਕਿੰਨਾ ਉੱਚਾ ਰੱਖਣਾ, ਕਿੰਨਾ ਜਿਹੜਾ ਰਫਤਾਰ ਤੁਰਨ ਦੀ ਕਰਨੀ ਆ, ਸਟੇਜ ਕਿਹੜੀ ਆ ਫਸਲ ਦੀ, ਤਾਂ ਜਿਹੜਾ ਨਦੀਨ ਆਪਾਂ ਮਾਰਨਾ ਉਹਦੀ ਸਟੇਜ ਕਿਹੜੀ ਆ ਅਤੇ ਪਾਣੀ ਕਿੰਨਾ ਲਾਉਣਾ, ਇਹ ਸਾਰੀਆਂ ਗੱਲਾਂ ਖੇਤ ਦੇ ਵਿੱਚ ਜਾ ਕੇ ਹੋ ਸਕਦੀਆਂ, ਭਈਏ ਨੂੰ ਪੰਪ ਚੁਕਾ ਕੇ ਨਹੀਂ ਹੋ ਸਕਦੀਆਂ ਵੀ ਭਈਆ ਲੈ ਜਾ ਸਪਰੇਅ ਕਰਿਆ ਜਾ ਕੇ।
ਹੂੰ। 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 ਓਏ ਹੋਏ ਹੋਏ।
ਫਿਰ ਇਹ ਆ ਵੀ ਜਿੱਥੇ ਲੀਟਰ ਸਪਰੇਅ ਹੋਣੀ ਆ, 1.5-2 ਲੀਟਰ ਕਰਦੇ। ਹੁਣ ਕੰਪਨੀਆਂ ਵਾਲਿਆਂ ਨੇ ਇਹਦੇ ਵਿੱਚ ਹੋਰ ਹਿੱਸਾ ਪਾ ਦਿੱਤਾ, ਦਵਾਈਆਂ ਦੀ ਮਿਕਦਾਰ ਏਕੜ ਲਈ ਬਣਾ ਦਿੱਤੀ, ਕੋਈ 9 ਗ੍ਰਾਮ, ਕੋਈ 11 ml, ਕੋਈ 13 ਗ੍ਰਾਮ, ਕੋਈ 17 ml। ਉਹ ਜੇ ਕਿਨੇ ਇੱਕ ਜਾਂ ਦੋ ਪੰਪ ਕਰਨੇ, ਉਹ ਕਾਹਦੇ ਨਾਲ ਮਿਲਣਗੇ, ਕਾਹਦੇ ਨਾਲ ਤੋਲਣਗੇ?
ਹੂੰ।
ਤਾਂ ਕਿਸਾਨਾਂ ਦੇ ਤਾਂ ਸੰਘੋਂ ਨਹੀਂ ਉਤਰਦੀ ਗੱਲ। ਉਹ ਕਹਿੰਦੇ ਭਈਆ ਸਾਡੀ ਇਹ ਚੁਟਕੀ ਨੇ ਕੀ ਕਰਨਾ, ਸਿੱਟਦੇ ਸਾਰੀ ਵਿੱਚ, ਇੱਕੋ ਪੰਪ ਦੇ ਵਿੱਚ ਸਿੱਟ ਕੇ ਉਹੀ ਸਬਜ਼ੀਆਂ ਅਸੀਂ ਮੰਡੀਆਂ 'ਚ ਲਿਜਾਣੀਆਂ, ਉਹੀ ਖਪਤਕਾਰਾਂ ਨੂੰ ਦੇਣੀਆਂ, ਤਾਂ ਆਪ ਵੀ ਖਾਣੀਆਂ। ਅਤੇ ਇਹ ਜਿਹੜਾ ਸੋਚਣ ਦੀ ਲੋੜ ਹੈ,
ਤੇ ਘੱਟੋ ਘੱਟ ਫਿਰ ਵੀ ਇੱਕ ਏਕੜ ਅੱਧੇ ਏਕੜ 'ਚ ਤਾਂ ਟਰਾਇਲ ਕਰ ਹੀ ਲੈਣਾ ਚਾਹੀਦਾ, ਐਦਾਂ ਹੀ ਪਰਾਲੀ ਵਿੱਚ ਹੀ ਵਾਹ ਦਈਏ, ਹਨਾ?
ਨਹੀਂ ਕਰਨਾ ਚਾਹੀਦਾ, ਕਰਨਾ ਚਾਹੀਦਾ। ਹਾਂ ਬਿਲਕੁਲ,
ਮਤਲਬ ਘੱਟੋ ਘੱਟ ਤਾਂ ਕਰਨਾ ਚਾਹੀਦਾ।
ਮੈਂ ਤਾਂ ਕਹਿੰਦਾ ਇੱਥੇ ਮੇਰੇ ਨਾਲ ਕਰ ਲੈਣ, ਮੈਂ ਇੱਦਾਂ ਹੀ ਬਿਜਾਈ ਕਰਨੀ ਆ, ਅਤੇ ਜਿਹਨ ਕਿਨੇ ਲਾਗੇ ਨਾ ਵਾਹ ਕੇ ਅੱਗ ਲਾ ਕੇ ਕੀਤਾ ਆ, ਉਹ ਮੇਰਾ ਤਾਂ ਉਹਦਾ ਟੱਕਰਾ ਕਰ ਲਵੇ।
ਅੱਛਾ ਜੀ। ਹਾਂ। ਹਾਂ। ਅੱਛਾ।
ਚੈਲੰਜ ਆ ਮੇਰੇ ਵੱਲੋਂ,
ਓਏ ਹੋਏ। ਕਿੰਨਾ ਨਾਮ ਰੱਖੋਗੇ?
ਦੇਖ ਲਵੇ ਝਾੜ ਦਾ ਦੇਖ ਲਵੇ।
ਕਿੰਨਾ ਨਾਮ ਰੱਖੀਏ ਫਿਰ ਆਪਾਂ?
ਨਾਮ ਦੀ ਨਹੀਂ ਗੱਲ, ਇੱਕ ਪੈਨਲ ਬਣਾ ਦਿਓ, ਇੱਕ ਹਾਰਟੀਕਲਚਰ ਡਿਪਾਰਟਮੈਂਟ ਦਾ ਬੰਦਾ ਹੋਵੇ, ਇੱਕ ਵਾਤਾਵਰਨ ਦਾ ਹੋਵੇ, ਸਾਇਲ ਸਾਇੰਸ ਦਾ ਹੋਵੇ, ਅਤੇ ਇੱਕ ਕਿਸਾਨ ਕੋਈ ਹੋਵੇ।
ਅੱਛਾ ਜੀ। ਹੂੰ। ਹੂੰ। ਹੂੰ।
ਇੱਕ ਪੈਨਲ ਬਣਾ ਦਿੱਤਾ ਜਾਵੇ, ਉਹ ਆ ਕੇ ਕਰੇ ਟਾਕਰਾ।
ਅੱਛਾ। ਅੱਛਾ।
ਆ ਇੱਧਰ ਮੇਰੇ ਅੱਗ ਲਾ ਲੈਂਦੇ ਆ, ਮੈਂ ਇੱਥੇ ਰੋਕ ਰੱਖ ਲੈਂਦਾ, ਮੇਰਾ ਤਾਂ ਬਾਗ ਹੀ ਜਾਲਤਾ ਸੀ, ਮੈਂ ਹੈ ਨਹੀਂ ਸੀ ਇੱਥੇ।
ਓਏ।
ਅਤੇ ਅੱਛਾ, ਮੈਂ ਦੱਸ ਦਿਆਂਗਾ ਵੀ ਇਸ ਕਿਸਾਨ ਨੇ ਵੀ ਅੱਗ ਲਾ ਕੇ ਬੀਜੀ ਆ ਅਤੇ ਕੁਛ ਨਹੀਂ ਕਾਰਵਾਈ ਨਹੀਂ ਕੋਈ ਕਰਨੀ, ਉਹਦਾ ਤਾਂ ਮੇਰੀ ਕਣਕ ਦਾ ਮੁਕਾਬਲਾ ਕਰਨਾ,
ਅੱਛਾ।
ਮੇਰੇ ਵੱਲੋਂ ਚੈਲੰਜ ਆ।
ਸਾਰੇ ਕਿਸਾਨ ਆ ਕੇ ਉਹਦੀ ਮਦਦ ਕਰਨ ਵੀ ਤੂੰ ਆਹ ਕਰ, ਤੂੰ ਆਹ ਕਰ, ਤੂੰ ਇੱਦਾਂ ਕਰ, ਉੱਦਾਂ ਕਰ। ਉਹਨਾਂ ਨੂੰ ਵੀ ਖੁੱਲ੍ਹੀ ਛੁੱਟੀ ਆ ਤੇ ਉਹਦਾ ਝਾੜ ਵਧਾਓ ਕਿਸ ਤਰ੍ਹਾਂ ਮੇਰੀ ਕਣਕ ਨਾਲੋਂ।
ਹੂੰ ਹੂੰ। ਤੁਸੀਂ ਇਦਾਂ ਵਧੀਆ ਝਾੜ ਲੈ ਜਾਂਦੇ।
ਹਾਂ, ਮੈਂ ਤਾਂ ਕਦੇ ਇਹ ਕਦੇ ਸੋਚਿਆ ਤੱਕ ਨਹੀਂ ਹੈ ਅੱਗ ਲਵਾਉਣ ਦਾ। ਔਰ ਅਨੇਕਾਂ ਲੇਖ ਲਿਖੇ, ਤੁਹਾਡੇ ਵਰਗੇ ਚੈਨਲਾਂ 'ਤੇ ਜਾ ਕੇ ਬੇਨਤੀਆਂ ਕੀਤੀਆਂ, ਮੇਲਿਆਂ 'ਚ ਜਾ ਕੇ ਕੀਤੀਆਂ, ਕਿਸਾਨਾਂ ਦੇ ਪੈਰੀਂ ਹੱਥ ਲਾਉਣ ਦਾ ਕੀਤਾ ਔਰ ਉਹਨਾਂ ਦੇ ਪੈਰਾਂ 'ਤੇ ਪੱਗ ਰੱਖਣ ਦਾ ਵੀ ਕੀਤਾ ਵੀ ਇਹ ਪਾਪ ਨਾ ਕਰੋ।
ਓਏ ਓਏ ਹੋਏ,
ਪਰ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਵਾਂ ਵੀ ਝੋਨੇ ਦੀ ਪਰਾਲੀ ਦੇ ਵਿੱਚ ਮੇਰੇ ਪਿੰਡ ਦੇ ਲੋਕ ਬਹੁਤ ਘੱਟ ਕੋਈ ਅੱਗ ਲਾਉਣ ਦਾ ਹੋਇਆ ਮੇਰਾ ਦੇਖ ਕੇ, ਮੇਰੇ ਵੱਲ ਦੇਖ ਕੇ ਨਾ ਪਰਾਲੀ ਨੂੰ ਅੱਗ ਕਿਸੇ ਵੇਲੇ ਕਿਸਾਨ ਨੇ ਲਾਈ।
ਬਹੁਤ ਧੰਨਵਾਦ
ਮੈਂ ਇਹ ਕਰਕੇ ਕਾਰਜ ਨੇਕ, ਮੈਂ ਕੋਈ ਅਵਾਰਡ ਨਹੀਂ ਲੈਣਾ, ਮੈਂ ਕੋਈ ਸਨਮਾਨ ਨਹੀਂ ਕਰਾਉਣਾ।
ਜੀ। ਜੀ।
ਮੇਰਾ ਇੱਕ ਮਿਸ਼ਨ ਹੈ, ਇੱਕ ਦਾਇਤਵ ਹੈ, ਮੈਂ ਉਹਨੂੰ ਪੂਰਾ ਕਰਨਾ, ਮੈਂ ਉਹਦੇ ਵਾਸਤੇ ਲੱਗਾ ਹੋਇਆ।
ਹੂੰ
ਇਹ ਦੇਖ ਲਓ ਵੀ ਗਡੋਇਆਂ ਦਾ ਪੁੱਛਦੇ ਕਿਸਾਨ ਵੀ ਗਡੋਏ ਪਾਲਣ ਦੀ ਖਾਦ ਬਣਾਉਣਾ, ਉਹ ਵੀ ਗਡੋਏ ਪਾਲਣ ਦਾ ਕਰੋ, ਅੱਛੀ ਗੱਲ ਆ, ਪਰ ਕਿੰਨੇ ਕੀੜੇ ਜਿਹੜੇ ਸਾਡੀ ਮਿੱਟੀ ਨੂੰ ਉਪਜਾਊ ਬਣਾਉਂਦੇ ਰਹੇ ਅੱਜ ਤੱਕ, ਦਹਾਕਿਆਂ ਤੋਂ, ਸਦੀਆਂ ਤੋਂ ਆ ਰਹੇ ਆ, ਉਹਦੇ 'ਚ ਕੁਮਾਰ ਹੈ, ਪੂੰਗਰੇ ਹੈ, ਚੀਜ਼ ਬੋਟੀਆਂ ਹੈ, ਇਹ ਕੀੜੇ ਸਾਰੇ ਖਤਮ ਹੋ ਗਏ।
ਜੀ। ਹੂੰ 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 ਜੀ।
ਜਦੋਂ ਅਸੀਂ ਸਾਉਣ ਭਾਦੋਂ 'ਚ ਹਲ ਵਾਹੁੰਦੇ ਸੀ ਬਲਦਾਂ ਮਗਰ, ਤਾਂ ਲਾਲ ਕੀੜੇ ਛੋਟੇ ਛੋਟੇ ਹੁੰਦੇ ਸੀ, ਉਹਨੂੰ ਚੀਚ ਬੋਟੀਆਂ ਕਹਿੰਦੇ ਸੀ, ਸਿਆੜਾਂ ਭਰੇ ਹੁੰਦੇ ਸੀ ਪਏ।
ਹੂੰ ਜੀ।
ਹੁਣ ਉਹਨਾਂ ਦਾ ਨਾਂ ਨਿਸ਼ਾਨ ਨਹੀਂ, ਟਟਹਿਣੇ ਨਹੀਂ ਕਿਤੇ ਨਜ਼ਰ ਆਉਂਦੇ।
ਹਾਂ, ਜੁਗਨੂ, ਬਿਲਕੁਲ।
ਦੀਵਾਲੀ ਜਗਦੀ ਹੁੰਦੀ ਸੀ ਕਦੇ ਝੋਨੇ ਇਹਦੇ 'ਚ, ਗੰਨੇ 'ਚ, ਛੱਲੀਆਂ 'ਚ, ਚਾਰੇ 'ਚ, ਉਹ ਖਤਮ ਹੋ ਗਿਆ, ਉਹ ਸੰਸਾਰ ਖਤਮ ਹੋ ਗਿਆ।
ਓਏ ਹੋਏ ਹੋਏ, ਕਿੱਥੇ ਗਏ? ਹਾਂ, ਬਿਲਕੁਲ।
ਉਹ ਸਾਰਾ ਸਹਾਈ ਸੀ ਸਾਰਾ ਸੰਸਾਰ ਸਾਡੀ ਖੇਤੀ ਲਈ।
ਖੇਤੀ ਲਈ ਉਹ ਬਹੁਤ ਸਾਰਾ ਸਹਾਈ ਸੀਗਾ, ਹਨਾ?
ਇਹ ਜਾਨਵਰ, ਇਹ ਕੀੜੇ, ਭੌਰੇ, ਤਿਤਲੀਆਂ, ਮਧੂ ਮੱਖੀਆਂ, ਇਹਨਾਂ ਦੀ ਕਿਰਪਾ ਨਾਲ ਇਹਨਾਂ 20% ਤੱਕ ਤੇਲ ਬੀਜ, ਫਲਾਂ ਦਾ ਅਤੇ ਜਿਹੜੀਆਂ ਫੁੱਲਾਂ ਵਾਲੀਆਂ ਫਸਲਾਂ, ਉਹਨਾਂ ਦਾ ਝਾੜ ਵੱਧਦਾ।
ਹੂੰ ਜੀ। ਹੂੰ ਓਏ ਹੋਏ।
ਇਹ ਪੋਲੀਨੇਸ਼ਨ ਕਰਾਉਂਦੇ ਨੇ ਨਰ ਤਾਂ ਮਾਦਾ ਦਾ, ਤਾਂ ਝਾੜ ਵੱਧਦਾ ਹੈ।
ਹੂੰ ਹੂੰ ਜੀ
ਜੇ ਇਹਨਾਂ ਕੀੜਿਆਂ ਨੂੰ ਖਤਮ ਕਰ ਦਿਓਗੇ, ਕੀ ਖੱਟੋਗੇ?
ਜੀ, ਬਿਲਕੁਲ।
ਇਹ ਕਿੱਡਾ ਸੁੰਦਰ ਸੰਸਾਰ ਹੈ ਸਾਡੀ ਖੇਤੀ ਨਾਲ ਜੁੜਿਆ ਹੋਇਆ, ਇਹਦੀ ਸੁੱਖ ਮੰਗਣੀ ਚਾਹੀਦੀ।
ਹੂੰ ਜੀ।